ਪਿੰਡ ਬਿਸ਼ਨਪੂਰਾ ਖੋਖਰ ਦੇ ਹਾਲਾਤ ਨੇ ਅੱਜ ਦੇ। ਗਰਾਊਂਡ ਦਾ ਮਸਲਾ ਜਿਹੜਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਉਹ ਚੱਲ ਰਿਹਾ ਹੈਗਾ। ਤੁਹਾਨੂੰ ਦਿਖਾ ਦਈਏ ਕਿ ਰਾਤ ਦੇ ਟਾਈਮ ਜਿਹੜਾ ਉਰੇ ਨੈੱਟ ਲਾਇਆ ਹੋਇਆ ਸੀ ਖੇਡਣ ਵਾਸਤੇ, ਪਿੰਡ ਦੇ ਨੌਜਵਾਨ ਖੇਡਿਆ ਕਰਦੇ ਸੀ। ਕੋਈ ਮੋਟਰਸਾਈਕਲ ਦੇ ਉੱਤੇ ਵਿਅਕਤੀ ਆਉਂਦੇ ਨੇ ਤੇ ਇਸ ਜਾਲ ਨੂੰ ਤੁਸੀਂ ਦੇਖ ਲਓ ਕਿਸ ਤਰੀਕੇ ਦੇ ਨਾਲ ਜਿਹੜਾ ਇਹ ਪਾੜਿਆ ਗਿਆ ਹੈਗਾ ਤੇ ਇਹ ਨੈੱਟ ਨੂੰ ਜਿਹੜਾ ਉਹ ਅੱਗ ਲਾਈ ਗਈ ਹੈ। ਤੁਸੀਂ ਤਸਵੀਰਾਂ ਦੇਖੋ ਤੇ ਉਰੇ ਬਲੇਡ ਵੀ ਮਿਲਦੇ ਨੇ ਜਿਹੜੇ ਜਿਨ੍ਹਾਂ ਦੇ ਨਾਲ ਇਹ ਨੈੱਟ ਪਾੜਿਆ ਗਿਆ, ਇਹ ਬਲੇਡ ਪਏ ਨੇ ਉਰੇ। ਸੋ ਕਾਫੀ ਲੰਬੇ ਟਾਈਮ ਟਾਈਮ ਤੋਂ ਜਿਹੜਾ ਇਹ ਸਾਡੇ ਪਿੰਡ ਬਿਸ਼ਨਪੂਰਾ ਖੋਖਰ ਦਾ ਜਿਹੜਾ ਇਹ ਮਸਲਾ ਚੱਲ ਰਿਹਾ ਹੈਗਾ। ਪ੍ਰਸ਼ਾਸਨ ਨੂੰ ਵੀ ਪਤਾ ਹੈਗਾ ਸਾਰਾ ਕੁਝ ਕਿ ਜਿਹੜਾ ਇੱਥੇ ਕਿਸ ਤਰੀਕੇ ਨਾਲ ਲੜਾਈਆਂ ਹੁੰਦੀਆਂ ਨੇ ਗਰਾਊਂਡ ਨੂੰ ਲੈ ਕੇ, ਸਟੇਡੀਅਮ ਨੂੰ ਲੈ ਕੇ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਸਟੇਡੀਅਮ ਦਿੱਤਾ ਜਾਊਗਾ, ਪਰ ਇਹ ਹਾਲਾਤ ਨੇ। ਹਲਕਾ ਵਿਧਾਇਕ ਨੂੰ ਵੀ ਬੇਨਤੀ ਕਰਦੇ ਹਾਂ ਕਿ ਐਮ ਐਲ ਏ ਸਾਹਿਬ ਹੁਣ ਕੈਬਨਿਟ ਮੰਤਰੀ ਨੇ, ਕਿ ਇਹ ਮਸਲਾ ਜਿਹੜਾ ਉਹ ਸੁਲਝਾਇਆ ਜਾਵੇ। ਹੁਣ ਤਾਂ ਦੂਜੀ, ਤੀਜੀ ਵਾਰ, ਚੌਥੀ ਵਾਰ ਵੀ ਜਿਹੜੇ ਇਹ ਸਾਰੇ ਪਲਾਟ ਖੁਦ ਨਵੇਂ ਬੀ ਡੀ ਪੀ ਓ ਸਾਹਿਬ ਆ ਕੇ ਜਿਹੜੇ ਉਹ ਕੈਂਸਲ ਕਰ ਗਏ, ਸਾਰੇ ਪਲਾਟਾਂ ਨੂੰ ਕੈਂਸਲ ਕਰ ਗਏ। ਪਰ ਹੁਣ ਵੀ ਜਿਹੜਾ ਉਹ ਪਿੰਡ ਦੀ ਪੰਚਾਇਤ ਕੰਮ ਚਲਾਉਣ ਤੋਂ ਨਾ ਨੁੱਕਰ ਕਰਦੀ ਹੈ, ਜਦੋਂ ਕਿ ਦਸ ਲੱਖ ਰੁਪਈਆ ਜਿਹੜਾ ਇਸ ਦੀਆਂ ਚਾਰ ਦੀਵਾਰੀ ਦਾ ਆਇਆ ਪਿਆ ਹੈਗਾ ਤੇ ਘਾਹ, ਅੰਗਰੇਜ਼ੀ ਘਾਹ ਲੱਗਣ ਵਾਸਤੇ ਪੈਸੇ ਆਏ ਪਏ ਨੇ, ਟਰੈਕ ਬਣਨ ਵਾਸਤੇ ਪੈਸੇ ਆਏ ਪਏ ਨੇ, ਹੋਰ ਵੀ ਪਤਾ ਨਹੀਂ ਬਹੁਤ ਸਾਰੀਆਂ ਚੀਜ਼ਾਂ ਆਈਆਂ ਪਈਆਂ ਨੇ। ਪਰ ਫਿਰ ਵੀ ਪੰਚਾਇਤ ਨਾ ਨੁੱਕਰ ਕਰਦੀ ਹੈ ਕਿ ਸਾ ਪਹਿਲਾਂ ਸਾਡੀ ਬਰਾਦਰੀ ਨੂੰ ਜਿਹੜੇ ਉਹ ਪਲਾਟ ਮਿਲਣ, ਫਿਰ ਗਰਾਊਂਡ ਦਾ ਕੰਮ ਜਿਹੜਾ ਇਹ ਚਲਾਇਆ ਜਾਊਗਾ। ਸੋ ਇਹ ਦਿਨ ਪ੍ਰਤੀ ਦਿਨ ਜਿਹੜੀ ਅਜਿਹੀ ਜਿਹੜੀ ਉਹ ਲੜਾਈ ਪਿੰਡ 'ਚ ਦੇਖਣ ਨੂੰ ਮਿਲਦੀ ਹੈ। ਸੋ ਕੋਈ ਵੀ ਜਿਹੜਾ ਹਾਦਸਾ ਹੋ ਸਕਦਾ ਹੈਗਾ। ਬੇਨਤੀ ਕਰਦੇ ਹਾਂ ਵੀ ਇਹਨਾਂ ਮਾਮਲਿਆਂ ਦੇ ਵੱਲ ਧਿਆਨ ਦਿੱਤਾ ਜਾਵੇ। ਜੇ ਚਾਹੁਣ ਤਾਂ ਹਲਕਾ ਵਿਧਾਇਕ ਅੱਜ ਹੀ ਜਿਹੜਾ ਇਸ ਮਸਲੇ ਨੂੰ ਨਿਬੇੜ ਕੇ ਪੰਚਾਇਤ ਨੂੰ ਆਰਡਰ ਦੇ ਕੇ ਜਿਹੜਾ ਇਹ ਗਰਾਊਂਡ ਦਾ ਕੰਮ ਚਲਾ ਸਕਦੇ ਨੇ, ਤਾਂ ਜੋ ਇਹੀਆਂ ਜਿਹੀਆਂ ਹਰਕਤਾਂ ਜਿਹੜੀਆਂ ਉਰੇ ਦੁਬਾਰਾ ਨਾ ਹੋਣ।